ਖਾਵੇ ਆਪਣਾ ਸਲਾਦ ਤੇ ਇੱਕ ਦਿਨ ਖਾਵੇ ਰੋਟੀ।
ਜੀ ਠੀਕ ਹੈ ਜੀ।
ਤੇ ਉਹ ਬੰਦਾ ਵੀਹ ਕਿਲੋ weight ਮਹੀਨੇ 'ਚ ਘਟਾ ਬਾਰਾਂ ਚੌਦਾਂ ਕਿਲੋ ਮਹੀਨੇ 'ਚ ਘਟਾ ਲਊ, ਪਰ ਉਹ ਆਹ ਚੀਜ਼ ਕਰ ਲੂਗਾ ਤੇ ਫੇਰ।
ਘਟਾ ਜੂਗਾ ਜੀ। ਮਤਲਬ ਆਪਾਂ ਕੁੱਲ ਮਿਲਾ ਹਾਂ।
ਬਹੁਤਾ ਵਧੀਆ ਤਜਰਬਾ।
ਕੁੱਲ ਮਿਲਾ ਕੇ ਇਹ ਵੀ ਤੁਹਾਡੇ ਕੋਲ ਉਹ ਤਜਰਬੇ ਆ ਕਿ ਮਤਲਬ ਕਿ ਸੂਈ ਦੇ ਨੱਕੇ ਤੋਂ ਲੈ ਕੇ ਕੋਈ ਵੀ ਆਪਾਂ ਚੀਜ਼ ਲੈ ਲਈਏ, ਸਿਰ ਮਤਲਬ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਕੋਈ ਵੀ ਪ੍ਰੋਬਲਮ ਹੈਗੀ ਆ, ਉਹਦਾ ਹੱਲ ਤੁਹਾਡੇ ਕੋਲ ਹੈਗਾ ਜੀ।
ਦੇਖੋ ਜੀ, ਹੱਲ ਹੈਗਾ ਗੰਜੇ ਸਿਰ ਤੇ ਵਾਲ ਲਿਆ ਦੀ ਦੇ।
ਬਹੁਤ ਵਧੀਆ ਜੀ।
ਦਵਾਈਆਂ ਇਹੋ ਜਿਹੀਆਂ ਹੈਗੀਆਂ ਵਾ, ਦਾੜੀ ਚਿੱਟੀ ਵੀ ਕਾਲੀ ਕਰ ਦਿੰਦੀ ਹੈ, ਪਰ ਉਹ ਦਵਾਈ ਬਣਾ ਕੇ ਖਾਣੀ ਪੈਂਦੀ ਹੈ।
ਹੁਣ ਅੱਸੀ ਪਚਾਸੀ ਪਰਸੈਂਟ।
ਹੁਣ ਤਾਂ ਜੀ ਬਹੁਤ ਐਂ ਲੱਗਦਾ ਜਿਵੇਂ ਦੁਖਦੀ ਨਹੀਂ ਹੁੰਦਾ ਜੀ, ਬਹੁਤ ਜ਼ਿਆਦਾ।
ਕਿੰਨਾ ਆਰਾਮ ਆ ਗਿਆ?
Hundred percent.
ਸੌ ਪਰਸੈਂਟ ਆ ਗਿਆ।
ਠੀਕ ਹੋ ਗਿਆ ਵਾ ਔਰ ਸੌ ਪਰਸੈਂਟ ਮੈਨੂੰ ਫਰਕ ਪੈ ਗਿਆ।
ਹੁਣ ਤੁਹਾਨੂੰ ਮੈਂ ਠੀਕ ਕੀਤਾ, ਕਿੰਨਾ ਕੁ ਫਰਕ ਪੈ ਗਿਆ?
ਹੁਣ ਮੇਰਾ ਨਾ ਅੱਸੀ ਸੱਤਰ ਅੱਸੀ ਪਰਸੈਂਟ ਪੈ ਗਿਆ ਫਰਕ।
ਸੱਤਰ ਅੱਸੀ ਪਰਸੈਂਟ ਫਰਕ ਹੈ।
ਕਿੰਨਾ ਫਰਕ ਪੈ ਗਿਆ ਤੁਹਾਨੂੰ?
ਹੁਣ ਤਾਂ ਜੀ ਠੀਕ ਹੈ ਬਿਲਕੁਲ।
ਬਿਲਕੁਲ ਠੀਕ ਆ।
ਹਾਂਜੀ।